ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਚੜ੍ਹਦੀ ਸਵੇਰ ਵੇਲੇ ਲੋਕਾਂ ਨੂੰ ਪਾਣੀ ਦੇ ਤੇਜ਼ ਬਹਾਵ ਦਾ ਸਾਹਮਣਾ ਕਰਨਾ ਪਿਆ। ਨਾਲ ਲੱਗਦੇ ਰਜਵਾਹੇ ਦਾ ਪਾਣੀ ਤੇਜ਼ ਬਹਾਵ ਨੂੰ ਨਾ ਝੇਲਦਿਆਂ ਹੋਇਆਂ ਓਵਰਫਲੋ ਹੋ ਕੇ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਵੱਲ ਟੁੱਟ ਗਿਆ। ਇਹ ਰਜਬਾਹਾ ਹਰ ਸਾਲ ਟੁੱਟਦਾ ਹੈ, ਪਰ ਨਹਿਰ ਵਿਭਾਗ ਵੱਲੋਂ ਇਸ ਦੀ ਕੋਈ ਵੀ ਸੁਰੱਖਿਆ ਵਾਸਤੇ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ। ਅੱਜ ਵੀ ਸੰਬੰਧਿਤ ਵਿਭਾਗ ਨੇ ਆਪਣੀ ਨਲਾਇਕੀ ਦਿਖਾਉਂਦੇ ਹੋਇਆਂ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਕਰਕੇ ਇਲਾਕਾ ਵਾਸੀਆਂ ਨੇ ਆਪਣੇ ਪੱਧਰ ਤੇ ਨਿੱਕੇ ਬੱਚਿਆਂ, ਔਰਤਾਂ ਸਮੇਤ ਬਜ਼ੁਰਗਾਂ ਦੇ ਨਾਲ ਕੋਸ਼ਿਸ਼ ਕਰਕੇ ਰਜਵਾਹੇ ਦੇ ਪਾਣੀ ਨੂੰ ਮਿੱਟੀ ਦੇ ਬੋਰਿਆਂ ਦੀ ਸਹਾਇਤਾ ਦੇ ਨਾਲ ਰੋਕਿਆ।
ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜਾ ਸੂਏ ਦਾ ਆਹ ਬੰਨੀ ਟੁੱਟੀ ਹੈ?
ਮੇਰਾ ਨਾਮ ਹੀ ਗਗਨਦੀਪ ਸਿੰਘ। ਇਹ ਜੀ ਸਾਡੇ ਕਈ ਵਾਰੀ ਟੁੱਟਿਆ ਸੂਆ ਇੱਥੇ, ਕਈ ਵਾਰੀ ਟੁੱਟਿਆ ਸੂਆ ਇੱਥੋਂ ਵੀ। ਇੱਥੇ ਪਹਿਲਾਂ ਵੀ ਅਸੀਂ ਆਪ ਹੀ ਬੰਨ ਲਾਉਂਦੇ ਤੇ ਹੁਣ ਵੀ ਅਸੀਂ ਆਪ ਹੀ ਲਾਇਆ।
ਕੋਈ ਬੇਲਦਾਰ ਜਾਂ ਕੋਈ ਨਹਿਰ ਮਹਿਕਮੇ ਦਾ ਅਧਿਕਾਰੀ?
ਕੋਈ ਨਹੀਂ ਆਉਂਦਾ ਜੀ ਇੱਥੇ, ਅਸੀਂ ਆਪ ਹੀ ਲਾਉਂਦੇ ਜੀ। ਫੋਨ ਵੀ ਲਾਇਆ ਕਈ ਵਾਰੀ, ਨਾ ਮਗਰੋਂ ਬੰਦ ਕਰਦੇ ਆ। ਬੰਦ ਕਰਨ ਵਾਸਤੇ ਕਹਿੰਦੇ ਕਿ ਬੰਦ ਵੀ ਨਹੀਂ ਅਸੀਂ ਸਾਡੇ ਤੋਂ ਕਰ ਹੋਣੀ, ਅਸੀਂ ਆਪ ਹੀ ਲਾਉਂਦੇ ਆ ਆਪ ਹੀ। ਕਈ ਵਾਰੀ ਇੱਥੇ ਮੰਨ ਲਓ ਸਾਡੇ ਹੁਣ ਤਾਂ ਦਿਨੇ ਟੁੱਟਿਆ, ਕਈ ਵਾਰ ਰਾਤ ਨੂੰ ਟੁੱਟ ਜਾਂਦਾ ਜੀ।
ਰਾਤ ਨੂੰ।
ਕਈ ਵਾਰ
ਕਿੰਨਾ ਕੁ ਰਿਹਾਇਸ਼ੀ ਏਰੀਆ ਕਿੰਨਾ ਕੁ ਇੱਥੇ?
ਇੱਥੇ ਹੀ ਘੱਟ ਤੋਂ ਘੱਟ ਹੈਗੇ 300-400 ਘਰ ਹੈਗੇ ਆ ਜੀ, ਤਿੰਨ ਚਾਰ ਪੰਜ ਗਲੀਆਂ, ਸਾਨੂੰ ਸਾਰਿਆਂ ਨੂੰ ਨੁਕਸਾਨ।
ਅੱਛਾ।
ਤੇ
ਸ਼ਹਿਰ ਨੇ ਨਹੀਂ ਜਾਣਾ?
ਸਾਰਿਆਂ ਨੂੰ ਨੁਕਸਾਨ ਆ। ਇਹ ਗਾਂਹ ਗਾਂਹ ਵਧੀ ਜਾਣਾ, ਗਾਂਹ ਪਹਿਲਾਂ ਪਲਾਟ ਭਰੂਗਾ, ਫਿਰ ਗਾਂਹ ਮੰਨ ਲਓ ਗਾਂਹ ਦੀ ਗਾਂਹ ਨਿਕਲ ਜਾਣਾ ਜੀ, ਟਿੱਬੀ ਸਾਹਿਬ ਰੋਡ ਨੂੰ ਨਿਕਲ ਜਾਣਾ ਪਾਣੀ ਇਹ। ਪਹਿਲਾਂ ਸਾਰੇ ਪਲਾਟ ਭਰ ਕੇ।
ਕਿੰਨੀ ਕੁ ਮਾਰ ਕਰਦਾ ਇਹ?
ਸਾਰਿਆਂ ਨਾਲੋਂ ਜ਼ਿਆਦਾ ਪਹਿਲਾਂ ਸਾਨੂੰ ਮਾਰ ਆ ਜੀ।
ਸਾਨੂੰ ਹੀ ਮਾਰ।
ਸਾਰਾ ਨੇੜੇ ਸਾਡੇ ਮੰਨ ਲਓ ਜਿੰਨੇ ਵੀ ਤਿੰਨ ਚਾਰ ਗਲੀਆਂ ਨੂੰ ਮਾਰ ਪੈਣੀ ਹੈ ਪਹਿਲਾਂ। ਮੰਨ ਲਓ ਸਾਰੇ ਮਕਾਨ ਕੱਚੇ ਆ, ਡਿੱਗ ਪੈਣੇ ਸਾਰੇ ਵੀ ਮੰਨ ਲਓ ਇਹਨਾਂ ਦੇ।
ਨੁਕਸਾਨ ਹੋਇਆ ਇਦਾਂ ਦਾ ਕਦੇ?
ਪਹਿਲਾਂ ਸਾਡੇ ਦੋ ਘਰ ਇੱਥੇ ਤਿੰਨ ਟੁੱਟੇ ਜੀ ਪਹਿਲਾਂ।
ਵਾਰੀ ਨੁਕਸਾਨ ਹੋਇਆ।
ਦੋ ਤਿੰਨ ਘਰ ਟੁੱਟੇ ਇੱਥੇ ਪਹਿਲਾਂ।
ਇੱਥੇ ਪਹਿਲਾਂ ਡਿੱਗੇ ਆ ਜੀ।
ਤੇ ਕਈ ਵਾਰੀ ਮੰਨ ਲਓ ਇੱਥੇ ਟੁੱਟੀ ਹੈ ਨਹਿਰ, ਕਈ ਨੂੰ ਸਹੀ ਕਰਵਾਇਆ ਜਾਵੇ। ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਵੀ ਇਹ ਸਾਰਾ ਪੱਕਾ ਕਰਾਇਆ ਜਾਵੇ ਨਹੀਂ ਏਰੀਆ।
ਕੀ ਨਾਂ ਜੀ ਔਰ ਕੀ ਹੋਇਆ ਕੀ ਹੈ?
ਸੁਖਵਿੰਦਰ ਕੌਰ ਜੀ।
ਹਾਂ, ਕੀ ਹੋਇਆ ਕੀ ਹੈ ਜੀ?
ਇਹ ਜੀ ਸਾਡੇ 7 ਵਜੇ ਦੀ ਨਹਿਰ ਟੁੱਟੀ ਹੈ ਜੀ, ਤੇ 7 ਵਜੇ ਜਦੋਂ ਰੌਲਾ ਪੈ ਚੁੱਕਿਆ ਤੇ ਅਸੀਂ ਬੇਲਦਾਰਾਂ ਨੂੰ ਫੋਨ ਲਾਇਆ, ਬੇਲਦਾਰਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਗੀ।
ਕਿਉਂ ਜੀ, ਕੀ ਗੱਲ ਕੀ ਇਹਦਾ?
ਹਾਂਜੀ, ਉਹ ਕਹਿੰਦੇ ਵੀ ਜਦੋਂ ਅਸੀਂ ਫੋਨ ਲਾਉਣੇ, ਉਹ ਕਹਿੰਦੇ ਵੀ ਪਿੱਛੋਂ ਫੋਨ ਨਹੀਂ, ਪਾਣੀ ਨਹੀਂ ਰੁਕਦਾ ਪਿਆਗਾ। ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਆਏ ਆ ਤੇ ਵਾਪਸ ਮੁੜ ਗਏ, ਵੇਖ ਕੇ ਵਾਪਸ ਮੁੜ ਗਏ ਆ। ਸਾਡੀ ਕੋਈ ਸੁਣਾਈ ਨਹੀਂ। ਦੋ ਜਣੇ ਆਏ ਆ ਬਾਹਰ, ਵੇਖ ਕੇ ਖੜ ਕੇ ਢੱਕ ਤੇ ਹੱਥ ਰੱਖ ਕੇ ਤੇ ਵਾਪਸ ਮੁੜ ਗਿਆ।
ਅੱਜ ਸੋਲੂਸ਼ਨ ਕੋਈ ਹੋਇਆ?
ਹਾਂਜੀ।
ਕੋਈ ਹੱਲ ਹੋਇਆ ਤੁਹਾਡੇ?
ਨਾ, ਹਾਂਜੀ, ਹੱਲ ਕੋਈ ਹੱਲ ਨਹੀਂ।
ਕੋਈ ਨਹੀਂ ਹੱਲ ਹੋਇਆ।
ਕਿਸ ਤਰ੍ਹਾਂ ਫਿਰ ਤੁਸੀਂ ਬੰਨ ਕਿਵੇਂ?
ਅਸੀਂ
ਸਾਡੇ ਆਪਦੀ ਘਰ
ਅਸੀਂ ਆਪ ਬੱਚਿਆਂ ਨੇ ਆਪ ਬੰਨੀ ਆ। ਇਹਦਾ ਸਾਨੂੰ ਹਾਲੇ ਜੀ ਫੇਰ ਵੀ ਖਤਰਾ ਆ। ਠੀਕ ਆ, ਸਾਨੂੰ ਖਤਰਾ ਵੀ ਸਾਥੋਂ ਫੇਰ ਵੀ ਟੁੱਟ ਸਕਦੀ। ਵਾਰ-ਵਾਰ ਕੇ ਆਉਂਦੇ, ਕੋਈ ਬੇਲਦਾਰ ਨਹੀਂ ਆਉਂਦਾਗਾ।
ਕਿੰਨੀ ਕੁ ਵਾਰੀ ਪਹਿਲਾਂ ਟੁੱਟ?
ਇਹ ਬਹੁਤ ਵਾਰੀ ਜੀ।
ਬਹੁਤ ਵਾਰੀ।
ਹਾਂਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆਉਂਦਾ। ਨਹੀਂ ਜੀ, ਕੋਈ ਨਹੀਂ ਆਉਂਦੇਗੇ।
ਨਾ ਸਾਡੀ ਸੀਵਰਾਂ ਦੀ ਸੁਣਾਈ ਹੁੰਦੀ ਹੈ।
ਨਹੀਂ, ਉਹ ਬਾਅਦ ਚ ਗੱਲ
ਤਾਂ ਤੂੰ ਬਾਅਦ ਚ ਹੋ ਜੂਗੀ।
ਸੀਵਰਾਂ ਦੀ ਗੱਲ।
ਆਂਟੀ, ਕੀ ਨਾਮ ਉੱਤੇ ਕਰ?
ਕੀ ਨਾ ਆਂਟੀ ਤੁਹਾਡਾ?
ਜਗੀਰ ਕੌਰ।
ਕੀ ਹੋਇਆ, ਘਟਨਾ ਕੀ ਹੋਈ ਹੈ ਜੀ?
ਘਟਨਾ ਜੀ ਆਏ ਸੀ ਬੇਲਦਾਰ ਆਏ ਸੀ, ਢਾਕਾਂ ਤੇ ਹੱਥ ਰੱਖ ਕੇ ਜਾ ਵੜੇ ਆ। ਸਾਡਾ ਕੋਈ ਹੱਲ ਨਹੀਂ ਉਹਨਾਂ ਨੇ ਕੀਤਾ। ਤੇ ਸਾਡੇ ਬੱਚਿਆਂ ਨੇ ਗੱਟੇ ਲਾ ਲਾ ਕੇ ਆਏ ਸਾਲ ਦੇ ਸਾਲ ਨਹਿਰ ਟੁੱਟਦੀ ਆ।
ਇੱਥੋਂ ਹੀ ਟੁੱਟਦੀ ਹੈ ਕਿ?
ਇੱਥੋਂ ਹੀ ਟੁੱਟਦੀ ਆ ਜੀ, ਇੱਥੋਂ ਹੀ ਟੁੱਟਦੀ ਆ।
ਕਿੰਨੀ ਕੀ ਰਿਹਾਇਸ਼ੀ ਏਰੀਆ ਤੁਹਾਡਾ ਇਹ?
ਰਿਹਾਇਸ਼ ਤਾਂ ਬਹੁਤ।
ਰਿਹਾਇਸ਼ ਤੇ ਸਾਡੀ ਬਹੁਤ ਆ। ਹਾਂ, ਬਸ ਸਾਡੀ ਗਲੀ ਕੱਲੀ ਬੰਦੀ, ਸਾਡੇ ਬੱਚੇ ਬੰਦੇ, ਕਿਸੇ ਦਾ ਬੱਚਾ ਹੱਥ ਨਹੀਂ ਲਾਉਂਦਾ। ਗਾਂਹ ਆਣ ਕੇ ਅਗਲੇ ਕਹਿੰਦੇ ਤਾਂ ਸਾਡਾ ਉੱਚਾ ਵਾ। ਹਾਂ, ਅਸੀਂ ਨੀਵੇਂ ਨੀਵਿਆਂ ਕਰਕੇ ਸਾਡੇ ਤੇ ਬੱਚਿਆਂ ਤਰਲਾ ਮਾਰਨਾ ਹੀ ਮਾਰਨਾ ਵਾ। ਇਹਦਾ ਹੱਲ ਜ਼ਰੂਰ ਹੋਣਾ ਚਾਹੀਦਾ ਵਾ, ਜੇ ਵੀ ਸਾਨੂੰ ਬਹੁਤ ਖਤਰਾ ਇਹਦਾ।
ਅੱਜ ਕਿੰਨੇ ਕੁ ਵਜੇ ਹੋਇਆ ਇਹ?
ਇਹ 7 ਵਜੇ ਦੀ ਗੱਲ ਹੈ ਜੀ।
ਕੀ ਕਾਰਨ ਕੀ ਕੀ ਕਾਰਨ ਮੰਨਦੇ ਹੋ?
ਹਾਂਜੀ।
ਪਾਣੀ ਜ਼ਿਆਦਾ ਆ ਜਾਂਦਾ।
ਪਾਣੀ ਜ਼ਿਆਦਾ ਆ ਜਾਂਦਾ ਜੀ।
ਪਾਣੀ ਜ਼ਿਆਦਾ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਿਉਂਕਿ
ਇਹ ਪੱਕੀ ਕਰਾਈ ਜਾਵੇ ਜੀ।
ਪੱਕੀ ਕਰਾਈ ਜਾਵੇ ਜੀ, ਹੋਰ ਤਾਂ ਅਸੀਂ ਕੀ ਮੰਗਣਾ ਇਹਦੇ ਤੋਂ ਵੀ ਨੀਵੇਂ ਘਰ ਆ, ਰੁੜ ਗਏ ਤੇ ਅਸੀਂ ਕੀ ਕਰਾਂ, ਸਾਡੇ ਤਾਂ ਬੱਚੇ ਵੀ ਨਿੱਕੇ ਨਿੱਕੇ ਆ। ਸਰਕਾਰ ਨੇ ਤਾਂ ਸਾਨੂੰ ਕੀ ਦੇਣਾ, ਸਾਡੀ ਨਹਿਰ ਹੀ ਬੰਨ ਦੇਣ, ਇੰਨਾ ਹੀ ਸਾਨੂੰ ਬਹੁਤ ਆ। ਤਨਖਾਹਾਂ ਇਹ ਵੀ ਲੈਂਦੇ ਆ, ਕਿਹੜੀਆਂ ਨਹੀਂ ਲੈਂਦੇ, ਇਹ ਕਿਹੜਾ ਫ੍ਰੀ ਤੇ ਬੈਠੇ ਆ, ਸਾਰੇ ਲੈਂਦੇ ਤਨਖਾਹਾਂ। ਆਣ ਕੇ ਹੋ ਕੇ ਮੁੜ ਜਾਂਦੇ, ਹੁਣ ਵੀ ਆਣ ਕੇ ਖੜੇ ਆ, ਕੋਈ ਹੱਲ ਕੀਤਾ ਇਹਨਾਂ ਨੇ ਸਾਡਾ? ਸਾਡੇ ਬੱਚਿਆਂ ਨੇ ਘਰਾਂ ਚੋਂ ਗੱਟੇ ਮੰਗ ਮੰਗ ਕੇ ਅਸੀਂ ਲਿਆਂਦੇ ਆ।
ਬੇਲਦਾਰ ਦਾ ਹੱਕ ਆ।
ਜਿਨ੍ਹਾਂ ਦੇ ਘਰਾਂ 'ਚ ਅਸੀਂ ਨਹੀਂ ਜਾਣਾ, ਉਹਨਾਂ ਦੇ ਘਰਾਂ 'ਚੋਂ ਗੱਟੇ ਲਿਆਂਦੇ ਮੰਗ ਮੰਗ ਕੇ ਅਸੀਂ।
ਤਨਖਾਹਾਂ ਲੈਂਦੇ, ਕਾਹਦੀਆਂ ਲੈਂਦੇ?
ਹਾਂ, ਕਿਹੜੀਆਂ ਤਨਖਾਹਾਂ ਨਹੀਂ ਲੈਂਦੇ ਇਹ, ਲੈਂਦੇ ਆ ਤਨਖਾਹਾਂ ਇਹ।
ਨਹਿਰਾਂ ਦੀਆਂ।
ਇਹ ਸਾਡਾ ਜ਼ਰੂਰੀ ਹੱਲ ਹੋਣਾ ਚਾਹੀਦਾ ਵਾ।
ਵੀਡੀਓ ਨਹਿਰ ਦੀ ਪਵਾ।
ਹਾਂਜੀ।
ਚੱਲ ਅੱਗੇ ਜਾੜੋ ਇੱਕ ਵਾਰ।
ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੀ ਇਹ ਨਹਿਰ?
ਮੇਰਾ ਨਾਮ ਅਜਨਬੀ ਹੈ ਜੀ। ਤੇ ਇਹ ਕਾਲੂ ਵਾਲੀ ਬਸਤੀ ਕੋਲ ਗਲੀ ਨੰਬਰ 2 ਤੇ ਸਵੇਰੇ 7 ਵਜੇ ਦਾ ਓਵਰਫਲੋ ਹੋਣ ਕਾਰਨ ਪਾੜ ਪਿਆ ਜੀ। ਤੇ ਨਹਿਰ ਮਹਿਕਮੇ ਨੂੰ ਫੋਨ ਕੀਤਾ ਕਿ ਬਈ ਤੁਸੀਂ ਆ ਕੇ ਪਾਣੀ ਪਿੱਛੋਂ ਘਟਾਓ ਜੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਇੱਥੇ ਜਦੋਂ ਗੁਰਦੁਆਰੇ ਚ ਅਨਾਉਂਸਮੈਂਟ ਹੋਇਆ ਸੀ, ਸਾਰੇ ਕਹੀਆਂ ਲੈ ਲੈ ਕੇ ਭੱਜੇ ਆ ਕਿ ਕਿੱਥੇ ਪਾੜ ਪਿਆ। ਜਦੋਂ ਆ ਕੇ ਦੇਖਿਆ ਤਾਂ ਇੱਥੇ ਵਾਧੂ ਸਾਰਾ ਪਾੜ ਪਿਆ ਜੀ, ਠੀਕ ਹੈ ਨੀ। ਤੇ ਜਵਾਕਾਂ ਨੇ ਹਿੰਮਤ ਕੀਤੀ ਤੇ ਇਹਨਾਂ ਨੇ ਆ ਕੇ ਆ ਮੌਕਾ ਅਜ਼ਮਾ ਲਿਆ, ਨਹੀਂ ਤਾਂ ਅਜੇ ਹਲੇ ਤੱਕ ਤਾਂ ਸੂਆ ਪੂਰਾ ਟੁੱਟ ਜਾਣਾ ਸੀ, ਸਾਰੀ ਨਹਿਰ ਇੱਥੇ ਤੇ ਸਾਰੀ ਕਲੋਨੀ ਤੇ ਸਾਰੀ ਡੁੱਬ ਜਾਣੀ ਸੀ। ਹਾਂਜੀ।
ਕਿੰਨਾ ਕੁ ਰਿਹਾਇਸ਼ੀ ਏਰੀਆ ਇੱਥੇ?
ਇੱਥੇ ਘੱਟ ਤੋਂ ਘੱਟ 200 ਘਰ ਹੈ, 200-300 ਘਰ, 250 ਘਰ ਕਰੀ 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 ਪੂਰੀ ਕਾਲੂ ਵਾਲੀ ਬਸਤੀ ਹੈ ਜੀ ਪੂਰੀ ਹੈ ਜਿੱਥੇ ਨਹਿਰ ਟੁੱਟੀ ਹੈ ਜੀ।
ਪਹਿਲਾਂ ਵੀ ਨੁਕਸਾਨ ਹੁੰਦਾ ਇਸ
ਪਹਿਲਾਂ ਵੀ ਇੱਥੇ ਨੁਕਸਾਨ ਹੈ, ਕਿਉਂਕਿ ਜਦੋਂ ਪਾਣੀ ਓਵਰ ਹੋ ਜਾਂਦਾ ਤੇ ਪਾਣੀ ਨੇ ਆਪਦਾ ਰਾਹ ਬਣਾ ਲੈਣਾ ਜੀ, ਠੀਕ ਹੈ ਨੀ, ਉਹ ਟੁੱਟ ਜਾਂਦਾ ਜੀ। ਇਹਨਾਂ ਨੇ ਮੁੱਖ ਕਾਰਨ ਹੈ ਨਹਿਰ ਜੀ ਜਮਾਂ ਥੱਲੋਂ ਜਮਾਂ ਖੱਸੜ ਹੋਈ ਪਈ ਹੈ ਜੀ।
ਮੁੱਖ ਕਾਰਨ ਕੀ ਹੈ?
ਜਦੋਂ ਠੇਕੇਦਾਰ ਨੇ ਕੀਤਾ ਕੋਈ ਵਧੀਆ ਇਹਨਾਂ ਦਾ ਮਤਲਬ ਕੋਈ ਵਧੀਆ ਇਹਨਾਂ ਨੇ ਕੋਈ ਸੀਮੈਂਟ ਜਾਂ ਕੋਈ ਰੇਤਾ ਵਧੀਆ ਨਹੀਂ ਲਾਇਆ, ਉਹ ਥਾਂ ਥਾਂ ਤੇ ਇੱਟਾਂ ਆਪਣੇ ਆਪ ਹੀ ਖੁਰੀ ਜਾਂਦੀਆਂ ਤੇ ਪਾਣੀ ਆਪਣੇ ਆਪ ਹੀ ਓਵਰ ਕਰਨਾ। ਤੇ ਨਹਿਰ ਹੈ ਨਹੀਂ ਸਾਫ਼ ਜੀ, ਤੁਸੀਂ ਨਹਿਰ ਤੇ ਧਿਆਨ ਰੱਖੋ ਤਾਂ ਐਂ ਲੱਗਦਾ ਕਿ ਇਹ ਕੋਈ ਛੋਟੀ ਜਿਹੀ ਨਾਲੀ ਹੈ, ਜਦਕਿ ਹੈ ਨਹਿਰ। ਨਹਿਰ ਦੇ ਉੱਪਰ ਪਾਣੀ ਛੱਡ ਦਿੰਦੇ ਆ ਤੇ ਹੈ ਖਾਲਾ ਵਰਗਾ ਜੀ ਇਹਨੇ। ਇਹ ਬੁਰਾ ਸਫਾਈ ਦੀ ਹੁੰਦੀ ਨਹੀਂ, ਸਾਲ ਬਾਅਦ ਕਿਤੇ ਇੱਕ ਵਾਰੀ ਸਫਾਈ ਹੁੰਦੀ ਹੈ ਬਸ, ਉਹ ਵੀ ਚੱਜ ਤਰ੍ਹਾਂ ਨਹੀਂ ਹੁੰਦੀ ਬਸ।
ਹੁਣ ਇੱਕ ਥਾਂ ਹੋਰ ਮੋਰਾ ਚੱਲੀ ਜਾਂਦਾ। ਮੈਨੂੰ 15 ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਕਹਿੰਦੇ ਨੂੰ, ਕਿਸੇ ਕਿਸੇ ਨੂੰ ਵੀਡੀਓ ਪਾ, ਕਿਸੇ ਕਿਸੇ ਨੂੰ ਵੀਡੀਓ। ਉਹ ਥੱਲੋਂ ਲੀਕ ਹੋਈ ਪਈ ਆ, ਉਹਦਾ ਵੀ ਅੱਜ ਟੁੱਟ ਜਾਵੇ, ਘੰਟੇ ਬਾਅਦ ਟੁੱਟ ਜਾਵੇ ਜੀ ਉਹ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਕੋਈ ਵੀ ਨਹੀਂ, ਕੁਝ ਵੀ ਨਹੀਂ। ਇਕੱਲੇ ਸੁਣਵਾਈ ਕਰਦੇ ਕਿ ਹਾਂਜੀ, ਉਹਦਾ ਕਹਿ ਦਿੰਦੇ ਕਿ ਬਸ ਆ ਗਏ, ਅਸੀਂ ਆ ਗਏ, ਆ ਕੇ ਹੱਥਾਂ ਤੇ ਐਂ ਕਰਕੇ ਆ ਕੇ ਤੇ ਚਲੇ ਜਾਂਦੇ। ਕੋਈ ਸੁਣਵਾਈ ਨਹੀਂ, ਜਮਾਂ ਕੰਨ 'ਚ ਜੂੰ ਨਹੀਂ ਰੋਕਦੀ ਜਮਾਂ ਵੀ ਕਿਸੇ ਪ੍ਰਕਾਰ ਦਾ ਵੀ।
ਆਉਂਦੇ ਮੋਟਰਸਾਈਕਲ ਤੇ ਗੇੜਾ
ਮੰਗ ਕੀ ਕਰਦੇ ਹੋ?
ਮੰਗ ਇਹੀ ਕੀਤਾ ਹੈ ਕਿ ਬਈ ਇਹਦਾ ਸੋਲੂਸ਼ਨ ਕੀਤਾ ਜਾਵੇ ਕੁਝ ਵੀ ਨਾ ਕੁਝ ਜਿਹੜਾ ਵੀ ਹੈ ਇਹਦਾ, ਜਦੋਂ ਨਹਿਰ ਬੰਦ ਹੋਵੇ ਤਾਂ ਇਹਦਾ ਸੋਲੂਸ਼ਨ ਬਈ ਇਹਦਾ ਜਿਹੜਾ ਇਹ ਮੁਰੰਮਤ ਹੈਗੀ ਉਹ ਪੱਕੀ ਕੀਤੀ ਜਾਵੇ ਤਾਂ ਕਿ ਰਿਹਾਇਸ਼ੀ ਇਲਾਕੇ ਨੂੰ ਨੁਕਸਾਨ ਨਾ ਹੋਵੇ।